ਹੁਸ਼ਿਆਰਪੁਰ ਸ਼ਹਿਰ 'ਚ ਚੋਰਾਂ ਦੀ ਚਾਂਦੀ ਇਹ ਕਿਸ ਤਰ੍ਹਾਂ ਹੋਈ ਪਈ ਹੈ, ਇਹ ਸ਼ਾਇਦ ਹੁਣ ਮੀਡੀਆ ਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਨਿਤ ਦਿਨ ਹੁਸ਼ਿਆਰਪੁਰ 'ਚ ਵਾਪਰਦੀਆਂ ਚੋਰੀ ਦੀਆਂ ਘਟਨਾਵਾਂ ਦੀਆਂ ਖਬਰਾਂ ਸੁਣ-ਸੁਣ ਹੁਣ ਲੋਕਾਂ ਦੇ ਵੀ ਕੰਨ ਪੱਕ ਚੁੱਕੇ ਨੇ। ਪਰੰਤੂ ਕੁੰਭਕਰਨੀ ਨੀਂਦ ਤੋਂ ਵੀ ਗੂੜ੍ਹੀ ਨੀਂਦ 'ਚ ਗਈ ਹੁਸ਼ਿਆਰਪੁਰ ਪੁਲਿਸ ਦੇ ਹੱਥ ਚੋਰਾਂ ਨੂੰ ਕਾਬੂ ਕਰਨ ਦੀ ਅਜੇ ਕੋਈ ਖਬਰ ਸਾਹਮਣੇ ਨਹੀਂ ਆਈ ਹੈ। ਤਾਜ਼ਾ ਮਾਮਲਾ ਇੱਕ ਵਾਰ ਮੁੜ ਹੁਸ਼ਿਆਰਪੁਰ ਦੇ ਵਾਰਡ ਨੰਬਰ 2 ਅਧੀਨ ਆਉਂਦੇ ਮੁਹੱਲਾ ਨਾਰਾਇਣ ਨਗਰ ਤੋਂ ਸਾਹਮਣੇ ਆਇਆ, ਜਿੱਥੇ ਕਿ ਅੱਜ ਚੜ੍ਹਦੀ ਸਵੇਰੀ ਕਰੀਬ 9:15 ਵਜੇ ਘਰ ਬਾਹਰ ਖੜੀ ਇੱਕ ਕਾਲੇ ਰੰਗ ਦੀ ਐਕਟਿਵਾ ਨੂੰ ਗਲੀ 'ਚੋਂ ਇੱਕ ਚੋਰ ਚੋਰੀ ਕਰਕੇ ਰਫੂ ਚੱਕਰ ਹੋ ਗਿਆ। ਪਰਿਵਾਰ ਨੂੰ ਚੋਰੀ ਦਾ ਉਸ ਵਕਤ ਪਤਾ ਲੱਗਿਆ ਜਦੋਂ ਘਰ ਬਾਹਰ ਉਹਨਾਂ ਨੂੰ ਐਕਟਿਵਾ ਨਹੀਂ ਦਿਖਾਈ ਦਿੱਤੀ ਤੇ ਜਦੋਂ ਪਰਿਵਾਰ ਵੱਲੋਂ CCTV ਕੈਮਰੇ ਖੰਗਾਲੇ ਗਏ ਤਾਂ CCTV 'ਚ ਇੱਕ ਚੋਰ ਨਜ਼ਰ ਆ ਰਿਹਾ ਹੈ, ਜੋ ਕਿ ਚਿੱਟੇ ਦਿਨ ਹੀ ਬਿਨਾਂ ਕਿਸੇ ਡਰ ਭੈ ਤੋਂ ਐਕਟਿਵਾ ਨੂੰ ਬਹੁਤ ਆਰਾਮੀ ਦੇ ਨਾਲ ਚੋਰੀ ਕਰਕੇ ਲੈ ਜਾਂਦਾ ਹੈ। ਘਟਨਾ ਤੋਂ ਬਾਅਦ ਪਰਿਵਾਰ ਵੱਲੋਂ ਇਸ ਦੀ ਸ਼ਿਕਾਇਤ ਥਾਣਾ ਸਿਟੀ ਪੁਲਿਸ ਨੂੰ ਵੀ ਦੇ ਦਿੱਤੀ ਜਾਂਦੀ ਹੈ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ। ਹੁਸ਼ਿਆਰਪੁਰ ਸ਼ਹਿਰ 'ਚ ਚੋਰਾਂ ਦੀ ਚਾਂਦੀ ਇਹ ਕਿਸ ਤਰ੍ਹਾਂ ਹੋਈ ਪਈ ਹੈ, ਇਹ ਸ਼ਾਇਦ ਹੁਣ ਮੀਡੀਆ ਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਨਿਤ ਦਿਨ ਹੁਸ਼ਿਆਰਪੁਰ 'ਚ ਵਾਪਰਦੀਆਂ ਚੋਰੀ ਦੀਆਂ ਘਟਨਾਵਾਂ ਦੀਆਂ ਖਬਰਾਂ ਸੁਣ-ਸੁਣ ਹੁਣ ਲੋਕਾਂ ਦੇ ਵੀ ਕੰਨ ਪੱਕ ਚੁੱਕੇ ਨੇ। ਪਰੰਤੂ ਕੁੰਭਕਰਨੀ ਨੀਂਦ ਤੋਂ ਵੀ ਗੂੜ੍ਹੀ ਨੀਂਦ 'ਚ ਗਈ ਹੁਸ਼ਿਆਰਪੁਰ ਪੁਲਿਸ ਦੇ ਹੱਥ ਚੋਰਾਂ ਨੂੰ ਕਾਬੂ ਕਰਨ ਦੀ ਅਜੇ ਕੋਈ ਖਬਰ ਸਾਹਮਣੇ ਨਹੀਂ ਆਈ ਹੈ। ਤਾਜ਼ਾ ਮਾਮਲਾ ਇੱਕ ਵਾਰ ਮੁੜ ਹੁਸ਼ਿਆਰਪੁਰ ਦੇ ਵਾਰਡ ਨੰਬਰ 2 ਅਧੀਨ ਆਉਂਦੇ ਮੁਹੱਲਾ ਨਾਰਾਇਣ ਨਗਰ ਤੋਂ ਸਾਹਮਣੇ ਆਇਆ, ਜਿੱਥੇ ਕਿ ਅੱਜ ਚੜ੍ਹਦੀ ਸਵੇਰੀ ਕਰੀਬ 9:15 ਵਜੇ ਘਰ ਬਾਹਰ ਖੜੀ ਇੱਕ ਕਾਲੇ ਰੰਗ ਦੀ ਐਕਟਿਵਾ ਨੂੰ ਗਲੀ 'ਚੋਂ ਇੱਕ ਚੋਰ ਚੋਰੀ ਕਰਕੇ ਰਫੂ ਚੱਕਰ ਹੋ ਗਿਆ। ਪਰਿਵਾਰ ਨੂੰ ਚੋਰੀ ਦਾ ਉਸ ਵਕਤ ਪਤਾ ਲੱਗਿਆ ਜਦੋਂ ਘਰ ਬਾਹਰ ਉਹਨਾਂ ਨੂੰ ਐਕਟਿਵਾ ਨਹੀਂ ਦਿਖਾਈ ਦਿੱਤੀ ਤੇ ਜਦੋਂ ਪਰਿਵਾਰ ਵੱਲੋਂ CCTV ਕੈਮਰੇ ਖੰਗਾਲੇ ਗਏ ਤਾਂ CCTV 'ਚ ਇੱਕ ਚੋਰ ਨਜ਼ਰ ਆ ਰਿਹਾ ਹੈ, ਜੋ ਕਿ ਚਿੱਟੇ ਦਿਨ ਹੀ ਬਿਨਾਂ ਕਿਸੇ ਡਰ ਭੈ ਤੋਂ ਐਕਟਿਵਾ ਨੂੰ ਬਹੁਤ ਆਰਾਮੀ ਦੇ ਨਾਲ ਚੋਰੀ ਕਰਕੇ ਲੈ ਜਾਂਦਾ ਹੈ। ਘਟਨਾ ਤੋਂ ਬਾਅਦ ਪਰਿਵਾਰ ਵੱਲੋਂ ਇਸ ਦੀ ਸ਼ਿਕਾਇਤ ਥਾਣਾ ਸਿਟੀ ਪੁਲਿਸ ਨੂੰ ਵੀ ਦੇ ਦਿੱਤੀ ਜਾਂਦੀ ਹੈ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਪ ਦੀ report.
We at GNA University see potential in everyone and everything around us. We drive innovation and entrepreneurship. We groom competent global citizens to affect positive change around them.